ਮੈਂ ਸਿੱਧੂ ਸਾਹਿਬ ਨੂੰ ਜੀ ਅਸੀਂ ਤਾਂ ਸਾਰੇ ਇਕੱਠੇ ਹੋ ਕੇ, ਤੁਸੀਂ ਵੇਖੋ ਮੈਂ ਵਾਈਸ ਸੀਨੀਅਰ ਵਾਈਸ ਪ੍ਰਧਾਨ ਹੈ ਜੀ, ਹੈ ਨਾ, ਹਰ ਇੱਕ ਧਰਨੇ 'ਚ ਮੇਰੇ ਮੋਹਤਬਰ ਸਰਪੰਚ, ਮੈਂਬਰ, ਐਮ ਸੀ ਸਾਰੇ ਪਹੁੰਚਦੇ ਆ ਜੀ, ਵੱਡੀ ਤਾਦਾਦ 'ਚ ਲੈ ਕੇ ਪਹੁੰਚਦੇ। ਜੇ ਅੱਜ ਸੱਤ ਤਰੀਕ ਵਾਲੀ ਰੈਲੀ ਦਾ ਸਾਨੂੰ ਉਹ ਦੱਸਦੇ ਹਾਈ ਕਮਾਂਡ ਵੱਲੋਂ ਕੋਈ ਸਾਨੂੰ ਮੈਸੇਜ ਲੱਗਦਾ ਤਾਂ ਅਸੀਂ ਵੀ ਉਹਨਾਂ ਦਾ welcome ਕਰਦੇ ਸਿੱਧੂ ਸਾਹਿਬ ਦਾ ਜਾ ਕੇ। ਸਾਨੂੰ ਅੱਖੋਂ ਪਰੋਖੇ ਉਹਨਾਂ ਨੇ ਇਹ ਆਪਦੀ ਰੈਲੀ ਰੱਖੀ ਗਈ ਹੈ ਜੀ। ਉਹ ਕਹਿੰਦੇ ਆ ਕਿ ਮੈਂ ਕਾਂਗਰਸ ਜੋੜ ਰੈਲੀ ਰੱਖਦਾ, ਨਹੀਂ, ਇਹ ਉਹਨਾਂ ਨੇ ਕਾਂਗਰਸ ਤੋੜ ਰੈਲੀ ਰੱਖੀ ਹੋਈ ਹੈ ਇਹ।
ਨਹੀਂ, ਯਾਨੀ ਕਿ ਤੁਸੀਂ ਹੁਣ ਬਾਈਕਾਟ ਕਰਦੇ ਵੀ ਤੇ ਅਹ, ਜਿਹੜਾ ਕੱਲ ਦੀ ਰੈਲੀ ਦਾ?
ਬਿਲਕੁਲ ਜੀ, ਬਿਲਕੁਲ।
ਨਹੀਂ ਜੀ, ਉਹ ਕਹਿੰਦੇ ਨੇ ਕਿ ਵੀ ਅਸੀਂ ਕਾਂਗਰਸ ਦੀ ਇਹ ਰੈਲੀ ਨਹੀਂ ਗੀ, ਇਹ ਧੰਨਵਾਦ ਰੈਲੀ ਹੈ ਕਿ ਜਿਹੜੀ ਪੰਜ ਸੌ ਸਾਲਾਂ ਦੇ ਉੱਤੇ ਅਮ, ਆਪਣਾ ਕਰਤਾਰਪੁਰ ਵਾਲਾ ਲਾਂਘਾ ਖੁਲਾਇਆ ਸੀਗਾ ਜਿਹੜਾ, ਉਸ ਨੂੰ ਲੈ ਕੇ ਲੋਕਾਂ ਵੱਲੋਂ ਇਹ ਧੰਨਵਾਦ ਕੀਤਾ ਗਿਆ ਸਿੱਧੂ ਦਾ ਤੇ ਉਹ ਜਿਸ ਕਰਕੇ ਇਹ ਰੈਲੀ ਰੱਖੀ ਗਈ ਹੈ।
ਕਰਤਾਰ ਵੀਰ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੀ ਹਾਂ ਸਿੱਧੂ ਸਾਹਿਬ ਨੂੰ ਇਹ ਚੀਜ਼, ਪੰਜ ਸਾਲ ਹੋ ਗਏ ਆਪਣੇ ਲਾਂਘਾ ਖੁਲਵਾਏ ਨੂੰ। ਉਸ ਟਾਈਮ ਸਿੱਧੂ ਸਾਹਿਬ ਦੀ ਕੋਠੀ ਅਸੀਂ ਜਾਂਦੇ ਸੀ ਜੀ। ਉਸ ਤੋਂ ਬਾਅਦ ਸਾਡੇ ਹਲਕੇ 'ਚ ਦੋ ਵਾਰੀ ਰੈਲੀ ਕਰ ਚੁੱਕੇ ਆ ਸਿੱਧੂ ਸਾਹਿਬ, ਦੋ ਵਾਰ ਆ ਚੁੱਕੇ ਆ। ਤਾਂ ਫਿਰ ਉਦੋਂ ਇਹ ਇਹ ਕਿੱਥੇ ਸੀ ਵੀ ਆਪਣੇ ਪੰਜ ਸਾਲ ਬਾਅਦ ਇਹ ਚੀਜ਼ ਜ਼ਿਆਦਾ ਹੀ ਹੈ। ਅਸੀਂ ਵੀ ਸਾਡੇ
ਨਹੀਂ, ਤੁਹਾਨੂੰ ਇੰਜ ਨਹੀਂ ਲੱਗਦਾ ਗਾ ਜੀ ਕਿ ਵੀ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਸਿਰ ਤੇ ਨੇ ਤੇ ਅ, ਕਾਂਗਰਸ ਦੇ ਵਿੱਚ ਜੋ ਕਾਟੋ ਕਲੇਸ਼ ਚੱਲ ਰਿਹਾ ਹੈ ਪਿਛਲੇ ਕੁਝ ਦਿਨਾਂ ਤੋਂ, ਖਾਸ ਕਰਕੇ ਨਵਜੋਤ ਸਿੱਧੂ ਵਰਸੇਜ ਰਾਜਾ ਵੜਿੰਗ, ਫਿਰ ਉਹਨੂੰ ਲੈ ਕੇ ਤਾਂ ਜਿਸ ਤਰ੍ਹਾਂ ਤੁਸੀਂ ਅ, ਰੋਜ਼ ਪ੍ਰੈਸ ਕਾਨਫਰੰਸਾਂ ਕਰ ਰਹੇ ਹੋ, ਅ, ਕਾਂਗਰਸ ਤਾਂ ਵੰਡੀ ਗਈ, ਫਿਰ ਵਰਕਰ ਕੀ ਕਰੂਗਾ?
ਹਾਂਜੀ ਹਾਂਜੀ ਹਾਂਜੀ,
ਤੁਸੀਂ ਲੀਡਰ ਲੋਕ ਕੀ ਕਰੋ?
ਬਿਲਕੁਲ ਜੀ। ਅਸੀਂ ਤਾਂ ਅਸ ਸਾਡੀ ਤਾਂ ਜੀ ਹੱਥ ਜੋੜ ਕੇ ਬੇਨਤੀ ਆ ਹਾਈ ਕਮਾਂਡ ਅੱਗੇ ਵੀ ਇਹ ਸੋਲਵ ਜਿਹੜਾ ਕਿ ਮਸਲਾ ਚੱਲ ਰਿਹਾ ਇਹਨੂੰ ਸੋਲਵ ਜਲਦੀ ਕਰਨ ਜੀ। ਵਰਕਰ ਤਾਂ ਇੱਕ ਹੈ, ਲੀਡਰਾਂ ਨੂੰ ਇੱਕ ਹੋਣ ਦੀ ਲੋੜ ਹੈ।
ਨਹੀਂ, ਵਰਕਰ ਨੂੰ ਤਾਂ ਵਰਤਿਆ ਜਾ ਰਿਹਾ ਜੀ ਲੀਡਰਾਂ ਵੱਲੋਂ।
ਤੁਹਾਨੂੰ ਲੱਗਦਾ ਨਹੀਂ ਤੁਹਾਡੇ ਇਸ ਬਿਆਨ ਤੋਂ ਬਾਅਦ ਤੁਹਾਡੀਆਂ ਜਿਹੜਾ ਨੁਕਸਾਨ ਪਾਰਟੀ ਦਾ ਵੀ ਹੋਏਗਾ ਇਸ ਬਿਆਨ ਤੋਂ ਬਾਅਦ ਤੇ ਹੋਰ ਅ, ਲੋਕਾਂ ਦਾ ਵੀ?
ਨਹੀਂ, ਅਸੀਂ ਤਾਂ ਜੀ ਅਪੀਲ ਹੀ ਕਰਦੇ ਹਾਂ, ਸਿੱਧੂ ਸਾਹਿਬ ਨੂੰ ਵੀ ਅਪੀਲ ਹੀ ਕਰਦੇ ਹਾਂ। ਉਹ ਸਾਡੇ ਬੜੇ ਸੀਨੀਅਰ ਲੀਡਰ ਹੈ ਜੀ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ।
ਹੂੰ।
ਅਸੀਂ
ਕਿਰਨ ਜੀ, ਜਿਹੜੇ ਕੱਲ ਘੱਟੋ ਘੱਟ ਵੀ ਤਿੰਨ ਦਰਜਨ ਅ, ਲੋਕਾਂ ਵੱਲੋਂ ਸਾਈਨ ਕੀਤੇ ਗਏ ਨੇ, ਕੀ ਉਹ ਜਾਲੀ ਨੇ?
ਨਹੀਂ, ਜਾਲੀ ਨਹੀਂ ਅਸੀਂ ਕਹਿ ਸਕਦੇ ਜੀ। ਉਹਨਾਂ ਨੂੰ ਜਿਹੜੇ ਸਾਡੇ ਪੁੱਛਣ 'ਤੇ, ਜੋ ਮੈਂ ਪੁੱਛਿਆ, ਜਿਨ੍ਹਾਂ ਸਰਪੰਚਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਵੀ ਭੈਣ ਜੀ ਸਾਨੂੰ ਇਹਨਾਂ ਨੇ ਇਹ ਨਹੀਂ ਦੱਸਿਆ ਗਿਆ ਵੀ ਅਸੀਂ ਰੈਲੀ ਲਈ ਆਹ ਕਰੋ ਕੁਛ ਕਰਵਾ ਰਹੇ।
ਸਾਰਿਆਂ ਨੂੰ ਨਹੀਂ ਦੱਸਿਆ ਗਿਆ?
ਨਹੀਂ, ਸਾਰਿਆਂ ਨੂੰ ਨਹੀਂ ਜੀ ਕਹਿ ਸਕਦੇ, ਦੋ ਪੰਜ ਸੱਤ ਹੋ ਵੀ ਸਕਦੇ ਆ ਜੀ ਉਹਨਾਂ ਨਾਲ, ਇਹ ਨਹੀਂ ਗੱਲ ਕਹਿ ਸਕਦੇ, ਪੰਜ ਸੱਤ ਹੋ ਵੀ ਸਕਦੇ ਆ, ਪਰ ਅਸੀਂ ਇੱਕ ਹਾਂ ਸਾਰੇ।